ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, Kumbh rashi ਵਾਲਿਓ, ਹੋ ਜਾਓ ਤਿਆਰ ਮਠਿਆਈ ਵੰਡਣ ਦੇ ਲਈ, ਕਿਉਂਕਿ ਹੁਣ ਤਿੰਨ ਜੂਨ ਤੋਂ ਨੌ ਜੂਨ ਮਹੀਨੇ ਦੇ ਇਹਨਾਂ ਸੱਤ ਦਿਨਾਂ ਦੇ ਅੰਦਰ ਮਹਾਦੇਵ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਮਿਲਣ ਵਾਲੀ ਹੈ ਪੰਜ ਵੱਡੀ ਖੁਸ਼ਖਬਰੀ। ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਮਹਾਦੇਵ ਇਹਨਾਂ ਸੱਤ ਦਿਨਾਂ ਦੇ ਵਿੱਚ ਤੁਹਾਡੇ ਤੇ ਅਧਿਕ ਮਿਹਰਬਾਨ ਹੋਣ ਵਾਲੇ ਹਨ, ਕਿਉਂਕਿ ਇਹਨਾਂ ਸੱਤ ਦਿਨਾਂ ਦੇ ਵਿੱਚ ਭਗਵਾਨ ਸ਼ਿਵ ਦਾ ਯੋਗ ਬਣ ਰਿਹਾ ਹੈ ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਰਾਜ ਯੋਗ ਦਾ ਨਿਰਮਾਣ ਹੋ ਰਿਹਾ ਹੈ, ਧਨ ਯੋਗ ਦਾ ਨਿਰਮਾਣ ਹੋ ਰਿਹਾ ਹੈ, ਕਾਰਜ ਸਿੱਧੀ ਯੋਗ ਧਨਵਾਨ ਦਾ ਨਿਰਮਾਣ ਹੋ ਰਿਹਾ ਹੈ। ਇਹਨਾਂ ਸੱਤ ਦਿਨਾਂ ਦੇ ਵਿੱਚ ਜਿਸ ਵਿੱਚ ਤੁਹਾਨੂੰ ਪੰਜ ਵੱਡੀ ਖੁਸ਼ਖਬਰੀ ਮਿਲ ਕੇ ਹੀ ਰਹਿਣ ਵਾਲੀ ਹੈ। ਇਹ ਇੰਜ ਸਮਝੋ ਕਿ ਖੁਸ਼ਖਬਰੀ ਸੁਣ ਕੇ ਤੁਸੀਂ ਘਰ ਘਰ ਦੇ ਵਿੱਚ ਜਾ ਕੇ ਮਠਿਆਈ ਵੰਡਣ ਲਈ ਤਿਆਰ ਹੋ ਜਾਓਗੇ। ਦੋਸਤੋ, ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਸ ਵੀਡੀਓ ਜੋ ਵੀ ਅਸੀਂ ਤੁਹਾਨੂੰ ਖੁਸ਼ਖਬਰੀ ਦੱਸਣ ਜਾ ਰਹੇ ਹਾਂ, ਉਸ ਖੁਸ਼ਖਬਰੀ ਨੂੰ ਕਿਸੇ ਦੇ ਨਾਲ ਸ਼ੇਅਰ ਨਾ ਕਰਨਾ। ਬਸ ਤੁਸੀਂ ਮਹਿਸੂਸ ਕਰਨਾ ਕਿ ਉਸ ਖੁਸ਼ਖਬਰੀ ਨੂੰ ਕਿੱਥੋਂ ਕਿੱਥੋਂ ਤੁਹਾਨੂੰ ਲਾਭ ਮਿਲਣ ਵਾਲਾ ਹੈ, ਕਿ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਨਾਲ ਹੀ ਨਾਲ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦੀ ਸਾਵਧਾਨੀ ਵਰਤਣੀ ਹੋਵੇਗੀ, ਤੁਹਾਡੇ ਪ੍ਰੇਮ ਸੰਬੰਧ ਦੇ ਨਾਲ ਜੁੜੇ ਹੋਏ ਕੁਝ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਿਜ਼ਨਸ ਵਪਾਰ ਦੇ ਲਈ ਜੁੜੀ ਹੋਈ ਜਾਣਕਾਰੀ ਇਸ ਵੀਡੀਓ 'ਚ ਦੱਸਾਂਗੇ। ਨਾਲ ਹੀ ਨਾਲ ਤੁਹਾਡੇ ਸਿਹਤ ਦੇ ਨਾਲ ਜੁੜੀ ਹੋਈ ਜਾਣਕਾਰੀ ਇਸ ਵੀਡੀਓ ਦੇ ਵਿੱਚ ਸੰਪੂਰਨ ਜਾਣਕਾਰੀ ਇਹਨਾਂ ਸੱਤ ਦਿਨਾਂ ਦੇ ਬਾਰੇ ਦੱਸਣ ਜਾ ਰਹੇ ਹਾਂ। ਦੋਸਤੋ, ਇਹ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਵੀਡੀਓ ਨੂੰ ਪੂਰਾ ਦੇਖਣਾ, ਇੱਕ ਇੱਕ ਗੱਲ ਬਹੁਤ ਹੀ ਧਿਆਨ ਦੇ ਨਾਲ ਸੁਣਨਾ, ਉਸੇ ਪ੍ਰਕਾਰ ਅਮਲ ਵੀ ਕਰਨਾ। ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਧਿਆਨ ਦੇ ਨਾਲ ਜ਼ਰੂਰ ਸੁਣੋ। ਸੰਪੂਰਨ ਰਾਸ਼ੀਫਲ ਸੱਤ ਦਿਨਾਂ ਦਾ ਦੱਸਣ ਵਾਲੇ ਹਾਂ ਅਤੇ ਭਗਵਾਨ ਭੋਲੇਨਾਥ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭੋਲੇਨਾਥ ਦੀ ਜ਼ਰੂਰ ਲਿਖ ਦੇਣਾ। ਤੇ ਆਓ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤਿੰਨ ਜੂਨ ਤੋਂ ਨੌ ਜੂਨ ਤੱਕ ਇਹਨਾਂ ਸੱਤ ਦਿਨਾਂ ਦਾ ਸਮਾਂ ਬਹੁਤ ਹੀ ਚੰਗਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਫਲ ਤੁਹਾਨੂੰ ਮਿਲਣ ਵਾਲਾ ਹੈ। ਤੁਸੀਂ ਆਪਣੇ ਸਾਰੇ ਹੀ ਇਲੈਕਸ਼ਨਾਂ ਨੂੰ ਹਾਸਲ ਕਰੋਗੇ, ਸਮਾਂ ਚੰਗਾ ਰਹੇਗਾ ਅਤੇ ਆਪਣੀ ਯੋਗਤਾ ਨੂੰ ਅਤੇ ਕਾਬਲੀਅਤ ਨੂੰ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਵੀ ਰੱਖੋਗੇ। ਮਤਲਬ ਕਿ ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ, ਉਹ ਕੰਮ ਤੁਹਾਡੇ ਪੂਰੇ ਹੋਣਗੇ। ਇਹ ਸਮਾਂ ਹੋਵੇਗਾ। ਮੰਨ ਕੇ ਚੱਲੋ ਕਿ ਨਾਲ ਹੀ ਨਾਲ ਸੰਤਾਨ ਪ੍ਰਾਪਤੀ ਦੀ ਕਿਸੇ ਵੀ ਸਮੱਸਿਆ ਦਾ ਸਮਾਧਾਨ ਵੀ ਤੁਹਾਨੂੰ ਮਿਲ ਜਾਵੇਗਾ।
ਜਿਸ ਨਾਲ ਤੁਸੀਂ ਤਣਾਅ ਮੁਕਤ ਮਹਿਸੂਸ ਕਰੋਗੇ ਅਤੇ ਨਾਲ ਹੀ ਨਾਲ ਇਸ ਸਮੇਂ ਕੋਈ ਮਾਂਗਲਿਕ ਕੰਮ ਹੋਣ ਦੀ ਸੰਭਾਵਨਾ ਹੈ। ਸਭ ਤੋਂ ਖਾਸ ਗੱਲ ਕਿ ਵੱਡੇ ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ। ਬਜ਼ੁਰਗਾਂ ਦਾ ਆਦਰ ਸਨਮਾਨ ਕਰੋ, ਉਹਨਾਂ ਦੀ ਹਰ ਗੱਲ ਨੂੰ ਮੰਨੋ, ਤਾਂ ਹੀ ਤੁਹਾਡੇ ਸਾਰੇ ਕੰਮ ਬਣ ਜਾਣਗੇ ਅਤੇ ਤੁਹਾਡੀ ਮਿਹਨਤ ਇਸ ਸਮੇਂ ਰੰਗ ਲਾਵੇਗੀ, ਜਿਸ ਨਾਲ ਤੁਹਾਡੇ ਆਤਮ ਵਿਸ਼ਵਾਸ ਦੇ ਵਿੱਚ ਊਰਜਾ ਬਣੀ ਰਹੇਗੀ। ਤੁਹਾਨੂੰ ਆਪਣੀ ਯੋਗਤਾ ਤੇ ਗਰਵ ਹੋਵੇਗਾ। ਕੋਈ ਖੁਸ਼ਖਬਰੀ ਦਾ ਸਮਾਚਾਰ ਪ੍ਰਾਪਤ ਹੋਵੇਗਾ। ਉਹ ਸ਼ੁਭ ਸਮਾਚਾਰ ਧਨ ਪ੍ਰਾਪਤੀ ਦਾ ਵੀ ਹੋ ਸਕਦਾ ਹੈ, ਸੰਤਾਨ ਪ੍ਰਾਪਤੀ ਦਾ ਹੋ ਸਕਦਾ ਹੈ, ਨੌਕਰੀ ਪ੍ਰਾਪਤੀ ਦਾ ਹੋ ਸਕਦਾ ਹੈ। ਕੋਈ ਇਸ ਤਰ੍ਹਾਂ ਦਾ ਸ਼ੁਭ ਸਮਾਚਾਰ ਤੁਹਾਨੂੰ ਮਿਲੇਗਾ, ਜਿਸ ਨਾਲ ਤੁਹਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ। ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਦੋਸਤੋ, ਨਾਲ ਹੀ ਨਾਲ ਵਿਦਿਆਰਥੀਆਂ ਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਸਮੇਂ ਦੇ ਵਿੱਚ ਪੜ੍ਹਾਈ ਦੇ ਪ੍ਰਤੀ ਥੋੜ੍ਹਾ ਇਕਾਗਰਚਿੱਤ ਰਹੋ, ਪੜ੍ਹਾਈ ਵੀ ਕਰੋ ਅਤੇ ਤੁਸੀਂ ਇੱਕ ਗੱਲ ਮਹੱਤਵਪੂਰਨ ਜਾਣ ਲਓ ਕਿ ਘਰ ਦੇ ਵੱਡੇ ਲੋਕਾਂ ਦੀ ਸਲਾਹ ਤੁਹਾਡੇ ਲਈ ਵਰਦਾਨ ਹੋਵੇਗੀ। ਘਰ ਦੇ ਮੈਂਬਰਾਂ ਦੀ ਸਲਾਹ ਜ਼ਰੂਰ ਲਓ ਤੁਸੀਂ ਅਤੇ ਤੁਹਾਨੂੰ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਪਕਸ਼ ਦੇ ਵਿੱਚ ਹੈ। ਸਮੇਂ ਦੀ ਬਦਲਦੀ ਚਾਲ ਤੁਹਾਡੇ ਲਈ ਲਾਭਕਾਰੀ ਹੈ, ਧਨ ਪ੍ਰਾਪਤੀ ਦੇ ਯੋਗ ਬਣਾ ਰਹੀ ਹੈ। ਇਸ ਲਈ ਜੋ ਵੀ ਕੰਮ ਕਰੋ, ਸੋਚ ਸਮਝ ਕੇ ਕਰੋ, ਤੁਹਾਨੂੰ ਲਾਭ ਮਿਲੇਗਾ। ਜਲਦਬਾਜ਼ੀ ਦੇ ਨਾਲ ਕੋਈ ਵੀ ਕੰਮ ਨਾ ਕਰੋ ਅਤੇ ਨਾਲ ਹੀ ਨਾਲ ਕੋਰਟ ਕਚਹਿਰੀ ਦੇ ਕੋਈ ਮਾਮਲੇ ਹੈ ਅਤੇ ਉਸ ਦੇ ਨਾਲ ਜੁੜੀ ਹੋਈ ਕੋਈ ਚੰਗੀ ਅਤੇ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਕੋਈ ਵੀ ਗੱਲ ਤੁਹਾਡੇ ਪੱਖ ਦੇ ਵਿੱਚ ਆ ਸਕਦੀ ਹੈ। ਕੋਈ ਵੱਡੀ ਖੁਸ਼ਖਬਰੀ ਦੇ ਨਾਲ ਹੀ ਨਾਲ ਸਾਵਧਾਨੀਆਂ ਦੀ ਜੇਕਰ ਗੱਲ ਕਰੀਏ ਤਾਂ ਦੋਸਤੋ, ਇੱਕ ਸਾਵਧਾਨੀ ਤੁਸੀਂ ਇਹ ਰੱਖਣੀ ਹੈ ਕਿ ਕਿਸੇ ਵੀ ਗੈਰ ਵਿਅਕਤੀ ਤੇ ਵਿਸ਼ਵਾਸ ਨਹੀਂ ਕਰਨਾ, ਤੁਸੀਂ ਉਸ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਨਹੀਂ ਤਾਂ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਆਪਣੇ ਕ੍ਰੋਧ ਵਿੱਚ ਨਹੀਂ ਆਉਣਾ, ਗੁੱਸੇ ਤੇ ਕਾਬੂ ਰੱਖਣਾ ਹੈ। ਤੁਹਾਡਾ ਇਹ ਸੁਭਾਅ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਵੀ ਵਿਗਾੜ ਸਕਦਾ ਹੈ। ਕ੍ਰੋਧ ਦਾ ਆਉਣਾ, ਜਲਦਬਾਜ਼ੀ ਕਰਨਾ ਬਿਲਕੁਲ ਵੀ ਨਾ ਕਰੋ। ਕਿਸੇ ਵੀ ਕੰਮ ਨੂੰ ਕਰਨ ਲੱਗਿਆਂ ਸੋਚ ਸਮਝ ਕੇ ਤੁਸੀਂ ਅੱਗੇ ਵਧਣਾ ਹੈ, ਨਹੀਂ ਤਾਂ ਤੁਹਾਡੀ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਵੈਸੇ ਤਾਂ ਤੁਸੀਂ ਲੋਕ ਬਹੁਤ ਹੀ ਦਿਆਲੂ ਪ੍ਰਵਿਰਤੀ ਵਾਲੇ ਹੁੰਦੇ ਹੋ, ਦੂਸਰਿਆਂ ਦੇ ਪ੍ਰਤੀ ਸਹਾਇਤਾ ਕਰਨਾ ਤੁਹਾਡਾ ਸੁਭਾਅ ਰਹਿੰਦਾ ਹੈ, ਪਰ ਇਹੀ ਸੁਭਾਅ ਤੁਹਾਡੇ ਨੁਕਸਾਨ ਦਾ ਵਿਨਾਸ਼ ਬਣ ਜਾਂਦਾ ਹੈ। ਲੋਕਾਂ ਦੀ ਮਦਦ ਤੁਸੀਂ ਕਰ ਦਿੰਦੇ ਹੋ, ਤੁਹਾਨੂੰ ਧੋਖਾ ਮਿਲਦਾ ਹੈ। ਤੁਸੀਂ ਸਾਵਧਾਨ ਰਹੋ। ਕਿਸੇ ਵੀ ਮਾਮਲੇ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਹੋਵੇ, ਕੋਈ ਵੀ ਕੰਮ ਕਿਸੇ ਦੇ ਨਾਲ ਮਿਲ ਜੁਲ ਕੇ ਕਰ ਰਹੇ ਹੋ ਤਾਂ ਤੁਸੀਂ ਸਾਵਧਾਨ ਰਹੋ। ਮਤਲਬ ਕਿ ਤੁਹਾਨੂੰ ਸਾਵਧਾਨੀ ਵਰਤਣੀ ਹੋਵੇਗੀ, ਤੁਹਾਨੂੰ ਧੋਖਾ ਮਿਲ ਸਕਦਾ ਹੈ। ਕੋਈ ਵੀ ਸੀਕਰਟ ਤੁਸੀਂ ਕਿਸੇ ਦੇ ਸਾਹਮਣੇ ਲੀਕ ਨਾ ਕਰੋ। ਜੋ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਉਹ ਕੰਮ ਤੁਸੀਂ ਆਪਣੇ ਤੱਕ ਹੀ ਸੀਮਤ ਰੱਖੋ। ਜੋ ਵੀ ਗੁਪਤ ਗੱਲਾਂ ਸੰਬੰਧੀ ਤੁਹਾਡਾ ਕੋਈ ਕੰਮ ਹੈ, ਕੋਈ ਕਾਰਜ ਹੈ, ਤੁਸੀਂ ਉਹਨੂੰ ਆਪਣੇ ਤੱਕ ਹੀ ਸੀਮਿਤ ਰੱਖੋ, ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ, ਨਹੀਂ ਤਾਂ ਲੋਕ ਇਸ ਦਾ ਗਲਤ ਫਾਇਦਾ ਵੀ ਉਠਾ ਸਕਦੇ ਹਨ। ਸਾਵਧਾਨ ਰਹਿਣਾ ਹੈ ਤੁਸੀਂ। ਤੁਹਾਨੂੰ ਆਪਣੇ ਖਰਚਿਆਂ 'ਤੇ ਵੀ ਧਿਆਨ ਰੱਖਣਾ ਹੋਵੇਗਾ, ਤੁਹਾਡੇ ਖਰਚੇ ਵੀ ਵੱਧ ਸਕਦੇ ਹਨ। ਜਵਾਨ ਨੌਜਵਾਨਾਂ ਨੂੰ ਖਾਸ ਤੌਰ 'ਤੇ ਦੱਸ ਦਈਏ ਕਿ ਵਿਅਰਥ ਮੌਜ ਮਸਤੀ ਦੇ ਵਿੱਚ ਆਪਣਾ ਸਮਾਂ ਨਸ਼ਟ ਨਾ ਕਰੋ। ਕਿਸੇ ਵੀ ਪ੍ਰਕਾਰ ਦਾ ਤੁਸੀਂ ਕੰਮ ਨਾ ਕਰੋ ਮੌਜ ਮਸਤੀ ਦੇ ਵਿੱਚ, ਜਿਸ ਨਾਲ ਤੁਹਾਨੂੰ ਨੀਚੇ ਗਿਰਨਾ ਪਵੇ। ਮਤਲਬ ਕਿ ਤੁਹਾਨੂੰ ਆਪਣੀ ਉੱਨਤੀ ਦੇ ਪ੍ਰਤੀ ਸੁਚੇਤ ਰਹਿਣਾ ਹੈ, ਇਹ ਨਹੀਂ ਕਿ ਆਪਣਾ ਸਮਾਂ ਨਸ਼ਟ ਕਰ ਦਿਓ। ਕਿਸੇ ਵੀ ਪ੍ਰਕਾਰ ਦਾ ਸਮਾਂ ਨਸ਼ਟ ਨਾ ਕਰੋ। ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰੇਮ ਸੰਬੰਧ ਵਿੱਚ ਇਹ ਸਮਾਂ ਚੰਗਾ ਹੋਵੇਗਾ, ਜਦ ਕਿ ਵਿਆਹਿਕ ਸੰਬੰਧਾਂ ਦੇ ਵਿੱਚ ਮਧੁਰਤਾ ਹੋਵੇਗੀ ਅਤੇ ਪਰਿਵਾਰਿਕ ਮਾਮਲਿਆਂ ਦੇ ਵਿੱਚ ਵੀ ਕਾਫੀ ਤੁਹਾਡਾ ਹੱਥ ਰਹੇਗਾ। ਪਰਿਵਾਰ ਦਾ ਮਾਹੌਲ ਖੁਸ਼ਨੁਮਾ ਰਹੇਗਾ। ਤੁਹਾਡੇ ਜੀਵਨ ਸਾਥੀ ਦਾ ਸੁਭਾਅ ਵੀ ਚੰਗਾ ਰਹੇਗਾ ਤੇ ਜੀਵਨ ਸਾਥੀ ਦਾ ਸੇਵਾ ਭਾਵ ਤੁਹਾਨੂੰ ਮਾਨਸਿਕ ਤੌਰ 'ਤੇ ਸਕੂਨ ਦੇਵੇਗਾ। ਤੁਹਾਨੂੰ ਦੱਸ ਦਈਏ, ਕਿਸੇ ਮਾਮਲੇ ਦੇ ਵਿੱਚ ਜੀਵਨ ਸਾਥੀ ਨਾਲ ਮਿੱਠੀ ਨੋਕ ਝੋਕ ਵੀ ਹੋ ਸਕਦੀ ਹੈ, ਪਰੰਤੂ ਸਭ ਕੁਝ ਸਮਾਨ ਹੋ ਜਾਵੇਗਾ। ਇਸ ਨਾਲ ਤੁਹਾਡੇ ਪ੍ਰੇਮ ਸੰਬੰਧ ਬਣਨਗੇ। ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈ ਅਤੇ ਜੋ ਲੋਕ ਕਿਸੇ ਨਾਲ ਪ੍ਰੇਮ ਕਰਦੇ ਹਨ, ਉਹਨਾਂ ਨੂੰ ਉਹਨਾਂ ਦਾ ਪ੍ਰੇਮ ਮਿਲ ਸਕਦਾ ਹੈ। ਪ੍ਰੇਮ ਦੇ ਲਿਹਾਜ਼ ਦੇ ਵਿੱਚ ਸਮਾਂ ਚੰਗਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਗਰ ਜੇਕਰ ਤੁਸੀਂ ਨੇਕ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦ੍ਰਿੜਤਾ ਦੇ ਨਾਲ ਵਿਚਾਰ ਕਰੋ। ਭਵਿੱਖ ਦੇ ਵਿੱਚ ਤੁਹਾਨੂੰ ਆਰਥਿਕ ਸਥਿਤੀ ਤੋਂ ਬਹੁਤ ਹੀ ਲਾਭ ਮਿਲ ਸਕਦਾ ਹੈ। ਜੋ ਵੀ ਕੰਮ ਤੁਸੀਂ ਇਸ ਸਮੇਂ ਆਰੰਭ ਕਰਨਾ ਚਾਹੁੰਦੇ ਹੋ, ਉਹ ਕੰਮ ਸ਼ੁਰੂ ਕਰ ਦਿਓ। ਸਮਾਂ ਤੁਹਾਡੇ ਪੱਖ ਦੇ ਵਿੱਚ ਹੈ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਪਿੱਤਰਾਂ ਦੀ ਜੋ ਚਾਲ ਹੈ, ਉਹ ਵੀ ਤੁਹਾਡੇ ਪੱਖ ਦੇ ਵਿੱਚ ਹੈ। ਜੋ ਵੀ ਕੰਮ ਤੁਸੀਂ ਕਰੋਗੇ, ਉਹ ਆਰਥਿਕ ਲਾਭ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਵਿਵਸਾਇ ਦੇ ਵਿੱਚ ਤੁਹਾਨੂੰ ਨਵੇਂ ਅਵਸਰ ਮਿਲਣ ਦੇ ਯੋਗ ਬਣ ਰਹੇ ਹਨ। ਇੱਥੇ ਨਵੇਂ ਅਵਸਰ ਵੀ ਤੁਹਾਨੂੰ ਮਿਲਣਗੇ। ਨਾਲ ਹੀ ਨਾਲ ਤੁਹਾਨੂੰ ਇਸ ਸਮੇਂ ਦੇ ਵਿੱਚ ਕੁਝ ਯਾਤਰਾਵਾਂ 'ਤੇ ਵੀ ਜਾਣਾ ਪੈ ਸਕਦਾ ਹੈ। ਉਹ ਯਾਤਰਾਵਾਂ ਤੁਹਾਨੂੰ ਲਾਭ ਪ੍ਰਦਾਨ ਕਰਨਗੀਆਂ ਤੇ ਤੁਸੀਂ ਨੌਕਰੀ ਅਤੇ ਨੌਕਰੀ ਸੰਬੰਧੀ ਜੋ ਚਰਚਾ ਕਰਦੇ ਹੋ, ਤੁਹਾਡੀ ਨੌਕਰੀ ਪ੍ਰਾਪਤੀ ਦੇ ਯੋਗ ਹਨ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਪ੍ਰਾਪਤੀ ਦੇ ਅਵਸਰ ਮਿਲਣਗੇ। ਜੇਕਰ ਤੁਸੀਂ ਨੌਕਰੀ ਦੇ ਪ੍ਰਤੀ ਕੋਈ ਯੋਜਨਾ ਕੀਤੀ ਹੈ ਤਾਂ ਉਹ ਨੌਕਰੀ ਵੀ ਤੁਹਾਨੂੰ ਮਿਲ ਸਕਦੀ ਹੈ। ਇਹ ਸਮਾਂ ਬਹੁਤ ਹੀ ਚੰਗਾ ਰਹੇਗਾ ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਵਪਾਰ ਦੇ ਸੰਬੰਧੀ ਤੁਹਾਡਾ ਰੁਕਿਆ ਹੋਇਆ ਪੈਸਾ ਜਾਂ ਫਸਿਆ ਹੋਇਆ ਕੋਈ ਪੈਸਾ ਤੁਹਾਨੂੰ ਮਿਲ ਸਕਦਾ ਹੈ। ਕਿਸੇ ਕੋਲ ਵੀ ਤੁਹਾਡਾ ਪੈਸਾ ਹੈ ਤਾਂ ਉਹ ਪੈਸੇ ਪ੍ਰਾਪਤੀ ਦੇ ਵੀ ਦੋਸਤੋ ਤੁਸੀਂ ਨਿਰਾਸ਼ ਨਹੀਂ ਹੋਣਾ, ਬਸ ਸ਼ਰਤ ਇਹ ਹੈ ਕਿ ਤੁਸੀਂ ਇਸ ਦੇ ਲਈ ਪ੍ਰਯਾਸ ਕਰਦੇ ਰਹਿਣਾ ਹੈ।
ਤੁਹਾਡਾ ਧਨ ਤੁਹਾਨੂੰ ਵਾਪਸ ਮਿਲ ਜਾਵੇਗਾ। ਪ੍ਰਾਪਰਟੀ ਦੇ ਸੰਬੰਧੀ ਸਮਾਂ ਚੰਗਾ ਰਹੇਗਾ। ਬਿਜ਼ਨਸ ਦੇ ਲਈ ਵੀ ਇਹ ਸਮਾਂ ਚੰਗਾ ਹੈ ਅਤੇ ਨਵੇਂ ਅਤੇ ਭਾଗ୍य ਤੁਹਾਡਾ ਪੂਰਾ ਪੂਰਾ ਸਾਥ ਦੇਵੇਗਾ। ਜੋ ਵੀ ਅਵਸਰ ਤੁਹਾਨੂੰ ਮਿਲੇ, ਉਸ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਕੁੰਭ ਰਾਸ਼ੀ ਬਾਰੇ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ, ਅਤੇ ਜਿਹੜੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।